ਭਾਬੀ ਜੀ, ਮੇਰਾ ਇੱਥੇ ਪਰਸ ਰਹਿ ਗਿਆ ਸੀ।
ਪਰਸ ਇੱਥੇ ਹੀ ਆ, ਪਰਸ ਰਹਿਣ ਦੇ, ਮੈਂ ਬਾਜ਼ਾਰ ਜਾਣਾ ਵਾ।
ਅੱਛਾ।
ਮੈਂ ਨਾ ਬੈੱਡ ਸ਼ੀਟਾਂ ਬੜੀਆਂ ਖਰਾਬ ਹੋਈਆਂ ਤੇ ਉਹ ਲੈ ਆਵਾਂ, ਤੇ ਨਾਲੇ ਇੱਕ ਡਿਨਰ ਸੈੱਟ ਵੀ ਬੜਾ ਹੋਇਆ ਪੁਰਾਣਾ ਬੜੇ ਚਿਰ ਦਾ, ਉਹ ਲੈ ਆਉਣੀ ਆ।
ਅੱਛਾ।
ਤੇ ਨਾਲ ਛੁੱਟੀ ਪਾਈ ਆ?
ਹਾਂਜੀ, ਪਾਤੀ ਹੈ।
ਆਹ ਤੇ ਕੱਲ ਮੇਰੀ ਸਹੇਲੀਆਂ ਨੇ ਆਉਣਾ ਤੇ ਚਾਹ ਦੇ ਨਾਲ ਨਾ ਪਕੌੜੇ ਪਕਾੜੇ ਕਰ ਲਿਓ, ਮਿੱਠਾ ਮੁੱਠਾ, ਮੈਂ ਜਾਣਾ ਬਾਜ਼ਾਰ ਤੇ ਲੈ ਆਉਂਗੀ।
ਠੀਕ ਜੀ।
ਤੇ ਰੋਟੀ ਪਾਣੀ ਵੀ ਸੋਹਣਾ ਤਿਆਰ ਕਰ ਲਿਓ।
ਠੀਕ ਜੀ, ਰੋਟੀ 'ਚ ਕੀ ਬਣਾਉਣਾ ਜੀ?
ਵੇਖ ਲਓ, ਰਾਜਮਾ ਭੇ ਹੜੋ।
ਅੱਛਾ।
ਹਾਂ, ਤੇ ਨਾਲ ਕੋਈ ਸਬਜ਼ੀ ਸੁਬਜ਼ੀ ਲੈ ਆਉਂਦੇ ਹਾਂ, ਹੋਰ ਨਾਲ ਦਹੀਂ ਦੂਹੀਂ ਲੈ ਆਵਾਂਗੇ।
ਠੀਕ ਜੀ।
ਹਾਂ। ਹੋਰ ਘਰੇ ਠੀਕ ਠਾਕ ਆ ਸਭ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਆਪਣਾ ਵੀ ਠੀਕ ਆ, ਵਧੀਆ।
ਤੁਸੀਂ ਤੇ ਆਉਂਦੇ ਨਹੀਂ ਹੁਣ ਸਾਡੇ ਘਰ।
ਆਉਣਾ ਕੀ, ਟਾਈਮ ਨਹੀਂ ਲੱਗਦਾ ਸਾਰਾ ਦਿਨ।
ਕੀ ਕਰਦੇ ਰਹਿੰਦੇ ਤੁਸੀਂ ਸਾਰਾ ਦਿਨ? ਤੁਹਾਡੀ ਨਨਾਣ ਵੀ ਬੜਾ ਕੰਮ ਕਰਾਉਂਦੀ ਨਾਲ।
ਨਣਾਨ ਕੰਮ ਕਰਾਉਣੀ ਆ ਤੇ ਡਿਊਟੀ ਵਾਲੀ ਆ, ਉਹ ਡਿਊਟੀ ਜਾਂਦੀ ਆ ਤੇ ਫਿਰ ਮੈਨੂੰ ਨਿੱਕੇ ਮੋਟੇ ਕੰਮ ਆ, ਕਦੇ ਉਹ ਕਰ ਲਾ, ਕਦੇ ਉਹ ਕਰ ਲਾ, ਮਗਰੋਂ ਕਰਨੇ ਪੈਂਦੇ ਆ।
ਤੇ ਫੇਰ ਭੈਣ ਜੀ, ਤੁਸੀਂ ਸਾਰਾ ਕੰਮ ਆਪੇ ਕਰਦੇ ਹੋ?
ਆਪੇ ਕਰਨਾ ਕਿੰਨੇ ਕੰਮ, ਉਹ ਸਵੇਰੇ ਚੱਲ ਜਾਂਦੀ, ਸ਼ਾਮਾਂ ਨੂੰ ਆਉਂਦੀ ਆ।
ਅੱਛਾ ਅੱਛਾ।
ਚਾਹ ਭਾਬੀ ਜੀ।
ਬਣ ਗਈ ਆ?
ਹਾਂਜੀ।
ਰੱਖ ਦੋ।
ਹਾਂਜੀ।
ਹਰਪ੍ਰੀਤ, ਅੱਜ ਡਿਊਟੀ ਨਹੀਂ ਗਏ?
ਨਹੀਂ, ਅੱਜ ਛੁੱਟੀ ਕੀਤੀ ਜੇ।
ਅੱਛਾ ਅੱਛਾ।
ਹਾਂਜੀ।
ਛੁੱਟੀ ਕਰਾਈ ਸੀ ਕਿ?
ਆਏ ਹਾਏ ਰਾਜਵਿੰਦਰ, ਆ ਕੀ ਚਾਹ ਬਣਾਈ ਆ?
ਚੰਗੀ ਨਹੀਂ ਗੀ?
ਆ ਕਿੱਦਾਂ ਦੀ ਚਾਹ ਬਣਾਈ ਆ?
ਹਾਏ,
ਹਰਪ੍ਰੀਤ, ਤੈਨੂੰ ਚਾਹ ਬਣਾਉਣ ਦੀ ਜਾਚ ਨਹੀਂ ਆ?
ਇਹਨੇ ਰਿੰਨੀ ਘੱਟ ਆ।
ਕੀ ਹੋਇਆ ਜੀ?
ਕੱਚੀ ਜੀ ਚਾਹ ਮੈਂ ਤੇ ਨਹੀਂ ਪੀਣੀ ਹੈਗੀ।
ਹਾਏ, ਮੈਂ ਤੇ ਬੜੀ ਰਿੰਨੀ ਚਾਹ।
ਨਹੀਂ, ਕੱਚੀ ਆ ਚਾਹ।
ਕੱਚੀ ਚਾਹ ਲੈਂਦੀ ਆ।
ਤੈਨੂੰ ਮੈਂ ਕਿਹਾ ਵੀ ਅੱਜ ਮੇਰੇ ਫਰੈਂਡਾਂ ਨੇ ਆਉਣਾ ਚਾਹ।
ਬਸ ਇਹਨੇ ਡਿਊਟੀ ਘਰ ਛੱਡੀ ਲੱਗਦੀ, ਇਹਨੂੰ ਘਰ ਦੇ ਕੰਮ ਨਹੀਂ ਆਉਂਦੇ ਹੈਗੇ।
ਆ ਸਵੇਰੇ ਜਲਦੀ, ਸ਼ਾਮਾਂ ਨੂੰ ਨਹੀਂ ਕੰਮ ਕਿੱਥੋਂ ਆਉਣਾ ਵਾ? ਜਾ।
ਇਹਨੂੰ ਸਿਖਾਇਆ ਕਰੋ, ਦੂਜੇ ਘਰ ਜਾਣਾ ਵਾ ਤੇ ਇਹਨੂੰ ਸਿਖਾਇਆ ਕਰੋ ਕਿਤੇ ਕੰਮ। ਕਿੱਦਾਂ ਦੀ ਕੱਚੀ ਚਾਹ ਲੈ ਕੇ ਤੇ ਸਾਡੇ ਮੱਥੇ ਮਾਰੀ ਆ।
ਬਥੇਰਾ ਆਖੀ ਦਾ, ਜਾ ਜਾ ਕੇ ਰਸੋਈ ਦਾ ਵੇਖ ਲੈ, ਚਾਹ ਬਣਾ ਕੇ ਤੂੰ ਰੰਗ ਲਾਤੇ ਆ।
ਮਾਸਾ ਨੀ ਚਾਹ ਪੀਣ ਦਾ ਸੁਰ ਸਵਾਦ ਆਇਆ ਇੱਥੇ। ਇਹ ਤਾਂ ਚੰਗਾ ਤੁਸੀਂ ਆਪ ਬਣਾ ਕੇ ਲਿਆਉਂਦੇ ਤੁਸੀਂ ਚਾਹ।
ਬਣਾਉਂਦੀ ਤੇ ਆ ਰਹਿੰਦੀ ਨੀ ਗੀ, ਪਾਇਆ ਵੀ ਸਭ ਕੁਝ, ਰਿੰਨਿਆ ਨੀ ਇਹਨੂੰ, ਫਟਾਫਟ ਪਾ ਕੇ ਲੈ ਆਈਏ ਕੱਚੀ ਚਾਹ ਨੂੰ।
ਛੇਤੀ ਛੇਤੀ ਚਲਾਈ ਹੈ ਨਾ।
ਇਹ ਤੇ
ਛੇਤੀ ਛੇਤੀ ਲੈ ਆਈਏ।
ਗੋਲੋ ਗੁਲਾਮਾਂ ਹੀ ਲਾਇਆ ਫੜ ਕੇ ਕਿ ਚਾਹ ਬਣਾਈ ਆ।
ਬਹਿ ਗਈ ਹੁਣ ਇਧਰ ਮੂੰਹ ਬਣਾ ਕੇ ਆਣ ਕੇ ਮੇਰੇ ਸਹੇਲੀਆਂ ਸਾਹਮਣੇ ਮੇਰੀ ਬੇਇੱਜ਼ਤੀ ਕਰਾ ਕੇ ਰੱਖਤੀ। ਤੈਨੂੰ ਤਾਂ ਹੀ ਆਖੀ ਦਾ ਕੰਮ ਦੀ ਜਾਚ ਸਿੱਖ ਲਾ, ਬਗਾਨੇ ਘਰ ਜਾਣਾ ਵਾ ਤੂੰ, ਚੀਜ਼ ਬਣਾਉਣੀ ਸਿੱਖ ਲਾ। ਕੱਚੀ ਜਿਹੀ ਚਾਹ ਬਣਾ ਕੇ ਤੇ ਮੱਥੇ ਮਾਰ ਰਹੀ ਉੱਥੇ ਗਲੋਂ ਗਲਾਵਾ ਲਾਉਣੀ ਤੂੰ।
ਨਹੀਂ ਭਾਬੀ ਜੀ, ਮੈਂ ਤੇ ਬੜੀ ਵਧੀਆ ਬਣਾਈ, ਤੁਹਾਡੀ ਸਹੇਲੀਆਂ ਦਾ ਹੀ ਨੱਕ ਬੜਾ ਵਾ।
ਨਹੀਂ ਪਾਇਆ ਤੂੰ ਸਭ ਕੁਝ, ਰਿੰਨਿਆ ਨੀਗਾ, ਕੱਚੀ ਹੀ। ਅਗਲੇ ਬੱਤੀ ਬੱਤੀ ਗੱਲਾਂ ਕਰਨ ਡਈਆਂ ਨੇ। ਉਹ ਜਾ ਕੇ ਹੁਣ ਵੀਹਾਂ ਨੂੰ ਜਾ ਕੇ ਦੱਸਣਗੀਆਂ ਹੋਰ ਵੀ ਉਹਨਾਂ ਦੀ ਕੁੜੀ ਨੂੰ ਚਾਹ ਬਣਾਉਣੀ ਨਹੀਂ ਆਉਂਦੀ। ਤਾਂ ਹੀ ਤੈਨੂੰ ਮੈਂ ਨਹੀਂ ਕੰਮ ਕਰਨ ਦੀ ਜਾਚ ਸਿੱਖ ਲਾ, ਜਿਹੜੀ ਡਿਊਟੀ ਕਰਨੀ ਸਿੱਖ ਛੱਡਣੀ।
ਉਧਰੋਂ ਆਈ ਤਾਂ ਉੱਧਰ ਨੂੰ ਚਲ ਗਈ, ਉਧਰੋਂ ਆਈ ਤਾਂ ਉੱਧਰ ਨੂੰ ਚਲ ਗਈ।
ਬਸ ਸਾਰਾ ਦਿਨ ਹੁਕਮ ਹੀ ਚਲਾਉਣਾ ਆਉਂਦਾ, ਹੁਕਮ ਹੀ ਚਲਾਉਣਾ ਆਉਂਦਾ ਵਾ। ਨਹੀਂ ਪਸੰਦ ਆਈ ਸਹੇਲੀਆਂ ਨੂੰ ਤੇ ਆਪ ਬਣਾ ਲੈਂਦੇ ਹਾਂ ਉੱਠ ਕੇ। ਵਿਹਲੇ ਬੈਠੇ ਰਹਿੰਦੇ ਸਾਰਾ ਦਿਨ, ਫਿਰ ਖਾਈ ਮਾਰਦੇ ਰਹਿੰਦੇ ਆ। ਉਹ ਸਰੀਰ ਕੁਛ ਠੀਕ ਜਿਹਾ ਨਹੀਂ ਲੱਗਣ ਡਿਆ। ਸੁਰਿੰਦਰ ਨੂੰ ਫੋਨ ਕਰਕੇ ਕਹਿ ਦਿੰਦੀ ਮੇਰੀ ਛੁੱਟੀ ਕਰਾ ਦੇ। ਹੈਲੋ।
ਹੈਲੋ।
ਹਾਂਜੀ ਸੁਰਿੰਦਰ, ਤੇ ਹੋ ਗਏ ਤਿਆਰ ਤੁਸੀਂ?
ਹਾਂ ਹਾਂ, ਹੋ ਗਈ ਮੈਂ। ਹਰਪ੍ਰੀਤ, ਤਿਆਰ ਤੂੰ ਹੋ ਗਈ ਆ?
ਨਹੀਂ ਅੜੀਏ, ਮੈਂ ਨਹੀਂ ਜਾਣਾ ਹੈਗਾ ਅੱਜ।
ਕਿਉਂ, ਕੀ ਗੱਲ?
ਸਰੀਰ ਠੀਕ ਜਿਹਾ ਨਹੀਂ ਲੱਗਣ ਡਿਆ ਹੈਗਾ।
ਕੀ ਹੋ ਗਿਆ ਵਾ?
ਕੱਲ ਨਾ ਭਾਬੀ ਦੀਆਂ ਸਹੇਲੀਆਂ ਆਈਆਂ ਸੀ ਤੇ ਕੰਮ ਕੁਮ ਲੱਗੇ ਰਹੇ ਤੇ ਥਕਾਵਟ ਜਿਹੀ ਹੋ ਗਈ ਆ, ਸਰੀਰ ਸਹੀ ਨਹੀਂ ਲੱਗਣ ਡਿਆ ਤੇ ਮੈਂ ਫਿਰ ਨਹੀਂ ਜਾਣਾ ਹੈਗਾ।
ਤੇ ਬਹੂ ਛੁੱਟੀ ਫਿਰ ਚੱਲ ਮੈਂ ਤੇ ਸਰ ਨੂੰ ਕਹਿ ਦਾਂਗੀ, ਉੱਥੇ ਅਟੈਂਡੈਂਸ ਤੇਰੀ ਲਵਾ ਦਾਂਗੇ ਜੇ ਲੱਗ ਜੂਗੀ ਤੇ। ਪਰ ਕੰਮ ਆਪਣੇ ਹਿਸਾਬ ਨਾਲ ਕਰਿਆ ਕਰਨਾ ਹੈ, ਤੇਰਾ ਸਰੀਰ ਕਮਜ਼ੋਰ ਜਿਹਾ ਤੇ ਕੰਮ ਤੂੰ ਜ਼ਿਆਦਾ ਕਰ ਲੈਨੀ ਆ।
ਹਾਂਜੀ। ਹੁਣ ਭਾਬੀ ਟਿਕਣ ਹੀ ਨਹੀਂ ਦਿੰਦੀ ਤੇ ਕੀ ਕਰਾਂ ਫਿਰ ਹੁਣ ਮੈਂ?
ਅੱਛਾ ਚੱਲ ਕੋਈ ਨਾ, ਮੈਂ ਵੀ ਲੇਟ ਹੋਣ ਡਈ ਆ, ਮੈਂ ਫਿਰ ਆਉਂਦੀ ਆਉਂਦੀ ਆਵਾਂਗੀ, ਤੇਰੇ ਵੱਲੋਂ ਹੋ ਕੇ ਜਾਨੀ ਆ।
ਠੀਕ ਜੇ।
ਹਾਂ ਠੀਕ ਆ, ਓਕੇ।
ਹਰਪ੍ਰੀਤ।
ਹਾਂਜੀ।
ਉੱਠੀ ਜੇ, ਤਿਆਰ ਨਹੀਂ ਹੋਣਾ? ਜਾਣਾ ਨਹੀਂ ਅੱਜ ਕੰਮ ਤੇ?
ਨਹੀਂ, ਅੱਜ ਨਹੀਂ ਮੈਂ ਜਾਣਾ ਹੈਗਾ।
ਕਿਉਂ?
ਸਰੀਰ ਠੀਕ ਜਿਹਾ ਨਹੀਂ ਹੈਗਾ।
ਕੀ ਹੋਇਆ ਤੇਰੇ ਸਰੀਰ ਨੂੰ?
ਪੀੜਾਂ ਬੜੀਆਂ ਹੋਣ ਡੀਆਂ, ਬੁਖਾਰ ਜਿਹਾ ਲੱਗਣ ਡਿਆ ਵਾ ਤੇ ਮੈਂ ਕਿਹਾ ਦਵਾਈ ਲੈ ਕੇ ਆਉਂਦੀ ਆ।
ਨਹੀਂ ਤੇ ਦਵਾਈ ਘਰ ਹੈਗੀ, ਉਹ ਖਾ ਲਾ।
ਘਰ ਪਈ ਦਵਾਈ, ਬੁਖਾਰ ਦੀ ਦਵਾਈ ਪਈ ਘਰ।
ਆਹੋ ਹੈਗੀ ਆ ਕਿ ਖੁਰਾਕ ਪਈ, ਖਾ ਲਾ।
ਠੀਕ ਜੀ।
ਹਾਂ, ਖਾ ਕੇ ਤੇ ਉੱਠ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ।
ਹਰਪ੍ਰੀਤ, ਕੀ ਹਾਲ ਆ ਤੇਰਾ ਹੁਣ?
ਠੀਕ ਜੀ ਹੁਣ।
ਤੇ ਦਵਾਈ ਲਈ ਆ?
ਨਹੀਂ, ਘਰ ਹੈਗੀ ਖੁਰਾਕ, ਉਹ ਖਾਧੀ ਜੇ।
ਘਰ ਹੈਗੀ ਸੀ ਖੁਰਾਕ? ਘਰੋਂ ਵੀ ਕੋਈ ਦਵਾਈ ਖਾਂਦਾ ਵਾ?
ਹਾਂਜੀ।
ਤੂੰ ਦਵਾਈ ਲੈ ਕੇ ਆਉਣੀ ਸੀ, ਤੂੰ ਕਿਉਂ ਨਹੀਂ ਲੈ ਕੇ ਆਈ ਦਵਾਈ?
ਉਹ ਭਾਬੀ ਜੀ ਕਹਿੰਦੇ ਹੈਗੇ ਪਈ ਘਰ ਖੁਰਾਕ ਤੇ ਫਿਰ ਉਹੀ ਖਾ ਲਓ।
ਭਾਬੀ ਜੀ ਨੂੰ ਪਤਾ ਸੀ ਵੀ ਖੁਰਾਕ ਨਾਲ ਘਰ ਵਾਲੀ ਨਾਲ ਰਮਾਨਾ ਦੇ ਨਾਲ ਮੱਥਾ ਤੇ ਤੇਰਾ ਹਜੇ ਵੀ ਕਹਿ ਲੈਂਦਾ ਤਪਣ ਡਿਆ ਵਾ। ਤੁਹਾਨੂੰ ਨੀ ਭਾਬੀ ਜੀ ਪਤਾ ਕਿ ਇਹਨੂੰ ਦਵਾਈ ਵੀ ਲਿਆ ਕੇ ਦੇਣੀ ਹੈ? ਕੰਮ ਤੁਸੀਂ ਸਾਰੇ ਘਰ ਦਾ ਉਹਦੇ ਕੋਲ ਕਰਾਉਂਦੇ ਹੋ।
ਉਹ ਬੁਖਾਰ ਦੀ ਦਵਾਈ ਹੀ ਦਿੱਤੀ ਆ।
ਤੇ ਫਰਕ ਤੇ ਉਹਨੂੰ ਪਿਆ ਨੀ ਮਾਸਾ ਵੀ।
ਆਪੇ ਪੈ ਜਾਏਗਾ ਹੌਲੀ ਹੌਲੀ ਫਰਕ।
ਜਦੋਂ ਤੁਸੀਂ ਬਿਮਾਰ ਹੁੰਦੇ ਹੋ, ਤੁਸੀਂ ਵੀ ਘਰੋਂ ਏਦਾਂ ਦਵਾਈ ਖਾ ਲੈਂਦੇ ਹੋ। ਹੌਲੀ ਹੌਲੀ ਕਿੱਥੋਂ ਫਰਕ ਪੈ ਜਾਣਾ ਵਾ? ਦਵਾਈ ਖਾਓ ਤੇ 15 ਮਿੰਟਾਂ 'ਚ ਤੇ ਫਰਕ ਪੈ ਜਾਂਦਾ। ਸਵੇਰ ਦੀ ਉਹਨੇ ਦਵਾਈ ਖਾਧੀ ਆ। ਕੰਮ ਕਰਾਉਣ ਲੱਗੇ ਤੇ ਤੁਸੀਂ ਵੇਂਦੇ ਕੁਛ ਨਹੀਂ ਹੋ।
ਉਹ ਵੀ ਡਾਕਟਰ ਕੋਲ ਲਿਆ ਕੇ ਦਵਾਈ ਰੱਖੀ, ਕਿਹੜੀ ਘਰ ਬਣਾਈ ਸੀ।
ਆਹ ਭਾਬੀ ਦੇ ਮਗਰ ਲੱਗ ਕੇ ਸਾਰੇ ਘਰ ਦਾ ਕੰਮ ਕਰਨੀ ਹੈ। ਕਿੱਦਾਂ ਦੀ ਹੈ ਤੇਰੀ ਭਾਬੀ?
ਮੇਰੀ ਭਾਬੀ ਨੂੰ ਨਹੀਂ ਕੁਛ ਕਹਿਣਾ ਹੈਗਾ, ਮੇਰੀ ਭਾਬੀ ਬੜੀ ਚੰਗੀ ਆ।
ਇਹਨੂੰ ਤੇ ਫਿਕਰ ਹੀ ਨਹੀਂ ਹਰਪ੍ਰੀਤ ਤੇਰੀ ਮਾਸਾ ਵੀ।
ਨਹੀਂ ਕਰਦੇ ਆ ਫਿਕਰ।
ਫਿਕਰ ਕਾਹਦੀ ਇਹ ਕਰਦੇ ਆ? ਕਿੱਦਾਂ ਵੇ ਬੈਠੇ ਰਮਾਨ ਨਾਲ ਆਪ ਫੋਨ 'ਚ ਮਸਤ ਹੋਏ ਆ, ਪਤਾ ਹੀ ਨਹੀਂ ਕੋਈ। ਜੇ ਤੁਹਾਡੀ ਨਨਾਣ ਦੀ ਜਗ੍ਹਾ ਤੁਹਾਡੀ ਆਪਣੀ ਕੁੜੀ ਹੁੰਦੀ ਤਾਂ ਤੁਸੀਂ ਤਾਂ ਵੀ ਇਦਾਂ ਹੀ ਕਰਦੇ।
ਉਹਨੂੰ ਪੁੱਛੋ ਉਹਦੇ ਨਾਲ ਮੈਂ ਕੀ ਕਰਨੀ ਆ। ਮੈਂ ਹੀ ਕਰਨੀ ਆ ਸਭ ਕੁਝ, ਉਹਦੇ ਚਾਅ ਮਲਾ ਪੂਰੇ ਮੈਂ ਹੀ ਕਰਨੀ ਆ।
ਹਰਪ੍ਰੀਤ, ਗੁੱਸਾ ਨਾ ਕਰੀਂ, ਪਰ ਤੇਰੀ ਭਾਬੀ ਮਾਸਾ ਚੰਗੀ ਨਹੀਂ ਆ।
ਹਾਂਜੀ।
ਤੇਰਾ ਮਾਸਾ ਨਹੀਂ ਆ ਕਰਦੀ ਨਾ।
ਨਹੀਂ, ਚੰਗੇ ਆ, ਬੜੇ ਚੰਗੇ ਆ ਕੋਈ।
ਨਾ ਤੈਨੂੰ ਉਹ ਦਵਾਈ ਲਿਆ ਕੇ ਦਿੰਦੀ ਆ ਤੇ ਨਾ ਤੇਰਾ ਕਦੇ ਸਿਰ ਵੀ ਨਹੀਂ ਦਬਾਇਆ। ਸਵੇਰ ਦਾ ਦਬਾਇਆ ਕਿਤੇ ਮਾਸਾ? ਪੀੜ ਹੋਣ ਡਈ, ਤੂੰ ਸਵੇਰੇ ਵੀ ਮੈਨੂੰ ਫੋਨ ਤੇ ਕਹਿਣ ਡਈ ਕਿ ਸਿਰ ਪੀੜ ਹੋਣ ਡਈ ਮੇਰੇ। ਚੱਲ ਉੱਠ ਆ, ਤੈਨੂੰ ਮੈਂ ਦਵਾਈ ਲਿਆ ਕੇ ਦੇਵਾਂ।
ਨਹੀਂ ਖਾਧੀ ਇਹ ਦਵਾਈ, ਕੋਈ ਨਹੀਂ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ।
ਨਹੀਂ, ਮੈਂ ਕੁਛ ਨਹੀਂ ਖਾਣਾ ਪੀਣਾ।
ਬਹਿ ਜਾਓ।
ਮੈਨੂੰ ਤਾਂ ਸਵੇਰ ਦੀ ਤੇਰੀ ਟੈਨਸ਼ਨ ਲੱਗੀ ਸੀ, ਉੱਤੋਂ 2:30 ਵੱਜ ਗਏ ਆ ਤੇ ਹਜੇ ਤੱਕ ਤੇਰਾ ਉਹੀ ਹਾਲ ਵਾ।
ਨਹੀਂ, ਪੈ ਜਾਂਦਾ ਫਰਕ, ਕੋਈ ਨਹੀਂ ਪੈ ਜਾਂਦਾ। ਬਹਿ ਜਾਓ ਤੁਸੀਂ, ਮੈਂ ਚਾਹ ਬਣਾਉਣੀ ਤੁਹਾਡੇ ਵਾਸਤੇ।
ਚੱਲ ਆ, ਤੈਨੂੰ ਮੈਂ ਦਵਾਈ ਲਿਆ ਦਿੰਨੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਵੀਰ ਜੀ ਆਉਣੀ ਵਾਲੇ, ਫਿਰ ਉਹਨਾਂ ਨਾਲ ਜਾ ਕੇ ਲੈ ਆਉਣੀ। ਬਹਿ ਜਾਓ ਤੁਸੀਂ।
ਜਿੰਨੀ ਕੁ ਤੈਨੂੰ ਤੇਰੀ ਭਾਬੀ। ਚੱਲ ਹਰਪ੍ਰੀਤ, ਤੈਨੂੰ ਮੈਂ ਦਵਾਈ ਲਿਆ ਦਾਂ।
ਨਹੀਂ ਸੁਰਿੰਦਰ, ਤੁਸੀਂ ਜਾਓ, ਮੇਰੀ ਭਾਬੀ ਬੜੀ ਚੰਗੀ ਆ, ਸਾਨੂੰ ਨਿੱਕਿਆਂ ਹੁੰਦਿਆਂ ਨੂੰ ਉਹਨਾਂ ਨੇ ਪਾਲਿਆ ਵਾ ਤੇ ਦਵਾਈ ਉਹਨਾਂ ਨੇ ਮੈਨੂੰ ਲਿਆ ਦੇਣੀ ਆ। ਤੁਸੀਂ ਕੋਈ ਗੱਲ ਨਹੀਂ, ਤੁਸੀਂ ਜਾਓ ਆਪਣੇ ਘਰ।
ਹਰਪ੍ਰੀਤ, ਤੂੰ ਆ ਭਾਬੀ ਮਗਰ ਲੱਗ ਕੇ ਸਾਡੀ ਦੋਸਤੀ ਆਪਣੀ ਬਚਪਨ ਦੀ ਤੂੰ ਡਈ ਏਦਾਂ ਕਰਨ।
ਨਹੀਂ, ਮੇਰੀ ਭਾਬੀ ਬੜੀ ਚੰਗੀ ਆ ਸੁਰਿੰਦਰ, ਸਾਨੂੰ ਬੱਚਿਆਂ ਵਾਂਗੂ ਰੱਖਦੇ ਆ, ਆਪਣੇ ਬੱਚਿਆਂ ਵਾਂਗੂ।
ਚੱਲ ਠੀਕ ਆ, ਹੁਣ ਤੇ ਮੈਂ ਚੱਲੀ ਆ, ਪਰ ਜੇ ਕਿਤੇ ਲੋੜ ਹੋਏਗੀ ਨਾ ਤੇ ਮੈਨੂੰ ਫੋਨ ਜ਼ਰੂਰ ਕਰਦੀ।
ਹਾਂ, ਕੋਈ ਨੀ ਤਾਂ।
ਹਰਪ੍ਰੀਤ, ਤੇਰੀ ਮੈਨੂੰ ਇੱਕ ਗੱਲ ਬੜੀ ਚੰਗੀ ਲੱਗੀ ਆ।
ਹਾਂਜੀ। ਕਿਹੜੀ?
ਵੇਲਾ ਤੂੰ ਆਪਣੀ ਸਹੇਲੀ ਸਾਹਮਣੇ ਮੇਰੀ ਕੋਈ ਬਸੋਈ ਨਹੀਂ ਕੀਤੀ, ਕੋਈ ਬੁਰਾਈ ਨਹੀਂ ਕੀਤੀ, ਕਿੰਨਾ ਮੈਨੂੰ ਚੰਗਾ ਸਾਬਤ ਕੀਤਾ ਵਾ ਵੀ ਮੇਰੀ ਭਾਬੀ ਮੇਰੀ ਮਾਂ ਵਰਗੀ ਆ। ਪਰ ਮੈਂ ਆਪਣੀ ਸਹੇਲੀਆਂ ਸਾਹਮਣੇ ਤੇਰੀ ਕਿੰਨੀ ਬੇਇੱਜ਼ਤੀ ਕੀਤੀ ਹੈ। ਹੈਂ, ਮੈਨੂੰ ਹੁਣ ਇੰਨਾ ਅਹਿਸਾਸ ਹੋ ਗਿਆ ਵਾ, ਮੈਂ ਹੁਣ ਅੱਗੋਂ ਤੋਂ ਤੈਨੂੰ ਆਪਣੀ ਧੀ ਬਣਾ ਕੇ ਰੱਖੂੰਗੀ, ਹਰ ਖੁਸ਼ੀ ਤੇਰੀ ਪੂਰੀ ਕਰਿਆ ਕਰੂੰਗੀ, ਹਰ ਡਿਮਾਂਡ ਤੇਰੀ ਪੂਰੀ ਕਰਿਆ ਕਰੂੰਗੀ। ਠੀਕ ਹੈ?
ਵੀ ਮੈਨੂੰ ਤੁਹਾਨੂੰ ਗਲਤੀ ਆਪਣੀ ਦਾ ਅਹਿਸਾਸ ਹੋ ਗਿਆ ਵਾ।
ਹਾਂ, ਮੈਨੂੰ ਗਲਤੀ ਦਾ ਅਹਿਸਾਸ ਹੋ ਗਿਆ। ਮੈਂ ਤਾਂ ਤੇਰੇ ਨਾਲ ਬੜਾ ਮਾੜਾ ਸਲੂਕ ਕਰਦੀ ਆ ਤੇ ਤੂੰ ਵੇਲਾ ਆਪਣੀ ਸਹੇਲੀ ਸਾਹਮਣੇ ਮੇਰੀ ਮਾਸਾ ਬੇਇੱਜ਼ਤੀ ਨਹੀਂ ਹੋਣ ਦਿੱਤੀ। ਹਰ ਗੱਲ ਤੂੰ ਮੇਰੇ ਵੱਲ ਦੀ ਕੀਤੀ ਹੈ। ਚੱਲ ਉੱਠ ਹਰਪ੍ਰੀਤ, ਚੱਲ ਆ ਮੇਰਾ ਪੁੱਤ, ਤੈਨੂੰ ਦਵਾਈ ਦਵਾ ਕੇ ਲਿਆਵਾਂ। ਮੈਂ ਜਿਹੜੇ ਡਾਕਟਰ ਕੋਲ ਆਖੇਂਗੀ ਉਸੇ ਕੋਲ ਲੈ ਕੇ ਜਾਊਂਗੀ ਆ।